ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਤੇ ਇੱਧਰ ਆ ਗਏ ਤੀ ਆਪਾਂ ਤੇ ਕੱਖ ਕੰਡਾ ਆਪਾਂ ਪਾਤਾ ਤੀ। ਬਾਕੀ ਹੁਣ ਆਪਾਂ ਇਹਨਾਂ ਨੂੰ ਦਾਣਾ ਪਾ ਦਈਏ, ਦਾਣਾ ਪਾ ਦਈਏ ਇਹਨਾਂ ਨੂੰ, ਫਿਰ ਇਹਨੂੰ ਦੇਖਦੇ ਆਂ ਚੋਣੇ ਆਂਗੇ। ਵੈਸੇ ਤਾਂ ਇਹ ਸੁਨੇਹਾ ਖੜਦੀ ਨਹੀਂ ਹੈਗੀਆਂ। ਦਾਣਾ ਦੂਣਾ ਪਾਈਏ ਤੇ ਫਿਰ ਬਹਿੰਦੇ ਆ ਇਹਦੇ ਥੱਲੇ, ਧਾਰਾਂ ਧੂਰਾਂ ਕੱਢ ਕੇ ਫਿਰ ਮਿਲਦੇ ਆ ਹੁਣ। ਲਓ ਜੀ, ਕੰਮ ਕੁੰਮ ਨਿਬੇੜਤਾ ਤੀ ਸਾਰਾ ਧਾਰਾਂ ਧੂਰਾਂ ਦਾ, ਤੇ ਆਹ ਮੱਝ ਤੇ ਉਹ ਕੱਟੀ ਬਾਹਰ ਬੰਨ੍ਹਤੀਆਂ। ਬਾਕੀ ਇਹ ਮੱਝ ਲੇਟ ਕਰਾ ਦਿੰਦੀ ਆ, ਇਹ ਲੇਟ ਖੜਦੀ ਹੈਗੀ। ਤੇ ਹੁਣ ਆਪਾਂ ਬਿਠਾਈਏ ਬੱਚੇ ਛਤਰੀ ਤੇ। ਉੱਧਰ ਮੈਂ ਮੈਂਸ ਬੈਠੀ ਆ ਦੇਖੋ। ਤੇ ਅੱਜ ਆਪਾਂ ਵਿਹੜੇ 'ਚ ਬਿਠਾਵਾਂਗੇ, ਲਾਵਾਂਗੇ ਛਤਰੀ, ਵਿਹੜੇ 'ਚ ਬਿਠਾਵਾਂਗੇ। ਬਾਕੀ ਉੱਤੋਂ ਛਤਰੀ ਚੱਕ ਲਈਏ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਬੱਚੇ ਬਿਠਾਤੇ ਛਤਰੀ ਤੇ ਵਿਹੜੇ 'ਚ ਲਾ ਕੇ, ਦੇਖੋ ਕਰੋ ਚੈੱਕ। ਬਾਕੀ ਐਤਕੀ ਆਪਣੇ ਲਵੇ ਤਿੰਨੇ ਬੱਚੇ ਨੇ, ਤਿੰਨੇ ਬਿਠਾਤੇ ਇੱਧਰ। ਬਾਕੀ ਆਹ ਪਹਿਲਾਂ ਵਾਲਾ ਬੱਚਾ ਤੇ ਹਜੇ ਦੋ ਹੀ ਨੇ ਆਪਣੇ ਲਵੇ ਬੱਚੇ ਨਾ। ਬਾਕੀ ਆਂਡੇ ਰੱਖ ਰੱਖੇ ਨੇ ਹਜੇ, ਬੱਚੇ ਬੱਚੇ ਕੱਢਣ ਵਾਲੇ ਨੇ। ਤੇ ਬਾਕੀ ਐਤਕੀ ਆਂਡੇ ਵੀ ਬਹੁਤ ਖਰਾਬ ਹੋਏ ਨੇ ਤੇ ਬੱਚੇ ਵੀ ਬਹੁਤ ਮਰੇ ਨੇ। ਤਿੰਨ ਚਾਰ ਤਾਂ ਬੱਚੇ ਮਰ ਗਏ ਤੇ ਸੱਤ ਅੱਠ ਆਂਡੇ ਖਰਾਬ। ਹਾਂਜੀ, ਤੇ ਮੈਸਾਂ ਮੈਸ ਤੇ ਝੋਟੀ ਇੱਧਰ ਬੰਨ੍ਹਤੀਆਂ ਤੇ ਆਪਾਂ ਗਏ ਤੇ ਹੁਣ ਤੂੜੀ ਚੱਕਣ। ਤੂੜੀ ਆਪਣੀ ਕਿਤੇ ਹੋਰ ਪਈ ਹੋਈ ਆ, ਤੂੜੀ ਦੀ ਵੀ ਆਪਾਂ ਰੇਹੜੀ ਭਰ ਲਏ। ਤੇ ਬਾਕੀ ਆਪਾਂ ਮੱਝਾਂ ਖਾਤਰ ਚਾਰ ਵੀ ਲਿਆਂਦਾ, ਚਾਰ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਤੂੜੀ ਦੀ ਵੀ ਰੇਹੜੀ ਭਰ ਲਏ। ਇੱਧਰ ਪਿਆ ਜੁਵੀ ਦਾ ਪਿੰਜਰਾ ਤੇ ਚਾਰ ਕੁ ਗੱਠਾਂ ਆ ਪਈਆਂ ਨੇ ਜੀ, ਤੇ ਛੇ ਗੱਠਾਂ ਉੱਧਰ ਪਈਆਂ ਨੇ। ਲਓ ਜੀ, ਛੇ ਗੱਠਾਂ ਪਈਆਂ ਨੇ। ਬਾਕੀ ਹੁਣ ਆਪਾਂ ਮਿਲਾਂਗੇ ਤੁਹਾਨੂੰ ਦੁਪਹਿਰੇ ਸੰਨੀ ਦੇ ਟਾਈਮ। ਲਓ ਜੀ, ਜੂਵੀ ਨੂੰ ਵੀ ਪਾਤੀ ਆਪਾਂ ਰੋਟੀ, ਜੂਵੀ ਵੀ ਖਾ ਰਹੀ ਆ। ਬਾਕੀ ਹਰਖਦੀ ਆ ਜਦੋਂ ਦੇਖੋ, ਚਲੋ ਖਾ ਲੈਣ ਦੋ ਇਹਨੂੰ। ਲਓ ਜੀ, ਸੰਨੀ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਸੰਨੀ ਪਾ ਦਈਏ। ਤੇ ਸੁੰਨਾ ਕਬੂਤਰ ਆ ਗਿਆ ਸੀਗਾ ਜੀ। ਆਪਾਂ ਇੱਕ ਬੱਚਾ ਜਿਹਾ ਆਪਣਾ ਰੱਤਾ ਛਤਰੀ ਤੇ ਬਿਠਾ ਰੱਖਿਆ ਤੇ ਮੋਜਾ ਆਪਣਾ ਉੱਡ ਰਿਹਾ ਹੈਗਾ। ਉਹ ਫਿਰਦਾ ਮੋਜਾ, ਦੇਖੋ ਕੈਮਰੇ 'ਚ ਨਾ ਹੀ ਦੀਂਹਦਾ ਹੋਵੇ ਕਿ ਰੱਤਾ ਬੱਚਾ ਆਪਣਾ ਬੈਠਾ ਛਤਰੀ ਤੇ, ਮੋਜਾ ਫਿਰਦਾ ਉਹ ਸਾਹਮਣੇ ਆ ਫਿਰਦਾ, ਦੇਖੋ ਆ ਫਿਰਦਾ ਜੀ। ਤੇ ਬਾਕੀ ਹੁਣ ਆਪਾਂ ਮੱਝਾਂ ਨੂੰ ਪਾਈਏ ਸੰਨੀ ਸੁੰਨੀ, ਕੋਈ ਨਾ ਉਹਨੂੰ ਉਡੀ ਜਾਣ ਦੋ ਮੋਜੇ ਨੂੰ, ਉਹ ਤਾਂ ਆ ਜਾਊਗਾ ਆਪੇ। ਮੱਝਾਂ ਨੂੰ ਪਾ ਦਈਏ ਹੁਣ ਆਪਾਂ ਸੰਨੀ ਜੀ। ਅੱਜ ਹਰਾ ਵੀ ਨਹੀਂ ਆਇਆ, ਹਰਾ ਆਪਾਂ ਨੇ ਕੱਲ੍ਹ ਰਮਾਤਾ ਤੀਗਾ। ਅੱਜ ਵਿਚਾਰੀਆਂ ਨੂੰ ਕੱਲੀ ਸੰਨੀ ਹੀ ਪਾਵਾਂਗੇ।
ਬਾਕੀ ਦੇਖਾਂਗੇ ਜੇ ਹੱਥ ਨਹੀਂ ਕਿਸੇ ਦੇ ਵੱਢ ਕੇ ਲਿਆਂਦਾ ਗਿਆ ਹਰਾ ਤਾਂ ਜ਼ਰੂਰ ਵੱਢ ਕੇ ਲਿਆਵਾਂਗੇ। ਤੇ ਹੁਣ ਆਪਾਂ ਸੰਨੀ ਪਾ ਦਈਏ ਤੇ ਕਬੂਤਰ ਖੋਲ ਦਈਏ ਇੱਧਰ, ਇੰਨੇ ਇਹਨਾਂ ਨੂੰ ਖਾ ਲੈਣ ਦੋ ਦਾਣਾ ਪਾਣੀ ਜਿਹੜੇ ਰਹਿ ਗਏ। ਮੋਜਾ ਉੜੀ ਜਾਂਦਾ ਗਾ, ਪਹਿਲਾਂ ਖਾਸੇ ਟਾਈਮ ਬਾਅਦ ਉਹ ਉੜਿਆ ਗਾ ਅੱਜ, ਤਾਂ ਕਰਕੇ ਵਧੀਆ ਉਡੂਗਾ ਅੱਜ ਤਾਂ, ਇੰਨੀ ਛੇਤੀ ਤਾਂ ਨਹੀਂ ਉਹ ਬਹਿੰਦਾ ਹੈਗਾ। ਹੁਣ ਆਪਾਂ ਦਾਣੇ ਪਾ ਦਈਏ ਇਹਨਾਂ ਨੂੰ। ਦਾਣਿਆਂ 'ਚ ਆਪਣੇ 'ਚ ਹੈਗੀ ਆ ਸਰੋਂ ਮਿਕਸੀ। ਲਓ ਜੀ, ਦਾਣੇ ਪਾ ਤੇ ਤੇ ਖੋਲ ਦਈਏ ਹੁਣ ਇਹਨਾਂ ਨੂੰ। ਆ ਜਾਓ ਬਾਈ ਸਾਰੇ ਜਣੇ। ਆ ਬੱਚੇ ਬੈਠੇ ਨੇ ਉੱਤੇ, ਆਪਾਂ ਜਾਣ ਕੇ ਨਹੀਂ ਬਿਠਾਏ। ਪਾਣੀ ਕੱਢ ਦਈਏ ਬਾਹਰ ਇਹਨਾਂ ਦਾ, ਪਾਣੀ ਇਹਨਾਂ ਨੂੰ ਬਾਹਰ ਹੀ ਪਾਵਾਂਗੇ, ਬਾਕੀ ਬਾਹਰੇ ਆ ਜਾਣਗੇ। ਹੁਣ ਇੰਨੇ ਆਪਾਂ ਪਾਣੀ ਭਰ ਕੇ ਰੱਖ ਦਈਏ ਇਹਨਾਂ ਦਾ। ਤੇ ਇੱਧਰ ਮੈਸਾਂ ਖੜੀਆਂ ਨੇ ਤੇ ਇੱਕ ਕਬੂਤਰ ਜਿਹਾ ਫਿਰਦਾ ਤੀ, ਬਹੁਤ ਸੋਹਣਾ ਤੀਗਾ, ਕਾਲੀਆਂ ਜਿਹੀਆਂ ਕਾਂਤਾਂ ਤੇ ਕਾਲੇ ਜਿਹੇ ਪੁੰਜੇ ਦਾ ਜਮਾਂਦਰੂ ਐਂ। ਤੇ ਆਓ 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 ਆਓ, ਆ ਰਹੇ ਨੇ, ਦੇਖੋ ਹੌਲੀ ਹੌਲੀ ਆ ਜਾਣਗੇ ਸਾਰੇ। ਤੇ ਹੁਣ ਆਪਾਂ ਪਾਣੀ ਪਾ ਦਈਏ, ਫਿਰ ਮੈਸਾਂ ਨੂੰ ਪਾਈਏ ਸੰਨੀ। ਲਓ ਜੀ, ਕਬੂਤਰ ਕਵਾਤਰ ਕਰਤੇ ਤੀਗੇ ਆਪਾਂ ਬੰਦ, ਤੇ ਇਹਨਾਂ ਨੇ ਸੰਨੀ ਦੇਖ ਲਓ ਕਿਵੇਂ ਖੰਡਿਆਈ ਆ ਗਈ। ਬਾਕੀ ਹੁਣ ਆਪਾਂ ਨੂੰ ਗਿੱਲੇ 'ਚ ਹੀ ਵੱਢ ਕੇ ਲਿਆਉਣਾ ਪਊ ਸਵੇਰ ਖਾਤਰ ਹਰਾ ਇਹਨਾਂ ਖਾਤਰ। ਤੂੜੀ ਬਹੁਤ ਖੰਡਿਆਉਂਦੀਆਂ ਨੇ ਥੱਲੇ। ਤੇ ਉਹ ਮੋਜਾ ਵੀ ਬਹਿ ਗਿਆ ਤੇ ਆਪਣਾ ਕਰਤੇ ਉਹ ਵੀ ਬੰਦ। ਸੇਕ ਮਾਰ ਰਿਹਾ ਉਰੇ ਦਾ ਪੂਰਾ। ਦਾਣਾ ਪਾਣੀ ਉਹਨਾਂ ਨੂੰ ਵਿੱਚੇ ਰੱਖਤਾ ਤੀ ਦੋਵਾਂ ਨੂੰ, ਖਾ ਲਿਆ ਹੋਣਾ। ਲਾਈਟ ਲਾ ਕੇ ਦਿਖਾ ਦਈਏ ਤੁਹਾਨੂੰ। ਦੇਖੋ ਬੈਠੇ ਨੇ ਖੁੱਡੇ 'ਚ ਬੈਠਾ ਮੋਜਾ ਤਾਂ, ਤੇ ਦੂਜਾ ਰੱਤਾ ਬੱਚਾ ਜਿਹਾ ਪਤਾ ਨਹੀਂ ਕਿੱਧਰ ਬੈਠਾ, ਉਹਨੇ ਵੀ ਖਾ ਲਈ ਹੋਣਾ। ਉਹ ਬੈਠਾ ਦੇਖੋ ਥੱਲੇ ਉਹਦੇ ਨਾਲ ਹੀ। ਤੇ ਉਹ ਬੱਚਾ ਜਿਹਾ ਨਾ ਪਾਣੀ ਪੀਣ ਦਾ ਨਹੀਂ ਪਤਾ ਉਹਨੂੰ, ਵੱਡੇ ਨੂੰ, ਰੱਤੇ ਨੂੰ। ਉਹਨੂੰ ਆਪਾਂ ਪਾਣੀ ਜਿਹਾ ਪਿਲਾਈਏ ਮਾੜਾ ਜਿਹਾ, ਮੂੰਹ ਲਵਾ ਦਈਏ ਉਹਦਾ ਕੁੱਜੇ 'ਚ, ਤੇ ਫਿਰ ਤਾਂ ਪੀ ਲੈਂਦਾ ਗਾ। ਖੋਲੀਏ ਜਿੰਦਾ, ਇੱਕ ਮਿੰਟ, ਚਾਬੀ ਚੱਕ ਆ ਗਿਆ ਉੱਤੇ, ਫੜੀਏ ਇਹਨੂੰ ਆਪਾਂ।
ਲੋ ਜੀ, ਪਿਲਿਆ ਤਾਂ ਇਹਨੂੰ ਪਾਣੀ, ਬਾਕੀ ਮੋਜੇ ਨੂੰ ਦੇਖ ਲਈਏ, ਪੀ ਲਿਆ ਮੋਜੇ ਨੇ। ਲੋ ਜੀ, ਮੋਜੇ ਨੇ ਤਾਂ ਪੀ ਰੱਖਿਆ ਪਾਣੀ ਤੇ ਹੁਣ ਆਪਾਂ ਰੇੜੀ ਦੀਆਂ ਰੇੜੀ ਚੋਂ ਤੂੜੀ ਦੀਆਂ ਪੰਡਾਂ ਲਾਹੀਏ ਤੇ ਖੇਤ ਨੂੰ ਚੱਲੀਏ। ਦੇਖਦੇ ਆਂਗੇ ਥੱਬਾ ਕਹਰਾ ਵੱਢ ਕੇ ਲਿਆਵਾਂਗੇ ਇਹਨਾਂ ਦੇ ਸਵੇਰ ਖਾਤਰ ਪਾਉਣ ਖਾਤਰ। ਬਾਕੀ ਅੱਜ ਦਾ ਦਿਨ ਤਾਂ ਇਹਨਾਂ ਨੂੰ ਸੰਨੀਏ ਖਵਾਵਾਂਗੇ ਸਵੇਰੇ ਸਵੇਰ ਖਾਤਰ। ਦੇਖਦੇ ਆਂ ਦੋ ਕੁ ਥੱਬੇ ਵੱਢ ਕੇ ਲਿਆਉਣੇ ਆਂਗੇ, ਕਿਵੇਂ ਹੋਊਗਾ ਮੌਸਮ। ਜਿੰਦਾ ਲਾ ਦਈਏ ਆਪਾਂ ਤੇ ਫਿਰ ਚੱਲੀਏ। ਲਓ ਜੀ, ਥੋੜਾ ਥੋੜਾ ਦਾਣਾ ਪਿਆ ਤੀ ਚਿੱਟਾ ਤੇ ਆਪਾਂ ਇਹਨਾਂ ਮੂਹਰੇ ਸਿੱਟਣ ਲੱਗ ਗਏ। ਤੇ ਆਹ ਦੇਖੋ ਕਿੰਨੀ ਬੈਤਲਾ, ਰੱਸਾ ਹੀ ਤੜਾ ਲਿਆ ਮੈਂ ਇਸਨੇ। ਦੇਖੋ, ਮੱਝ ਨੇ ਰੱਸਾ ਹੀ ਤੜਾ ਲਿਆ ਆਪਣੀ ਨੇ, ਇਹਦੇ ਟੱਕਰ ਮਾਰਨ ਆਈ ਤੀਗੀ। ਤੇ ਬਾਕੀ ਹੁਣ ਇਹਦੀ ਗੱਠ ਗੁੱਠ ਹੀ ਬੰਨਦੀ ਹੈ। ਤੇ ਚਿੱਟਾ ਜਿਹਾ ਦਾਣਾ ਪਿਆ ਤੀ, ਮੈਂ ਚੱਲ ਇਹਨਾਂ ਦੇ ਮੂਹਰੇ ਲਾ ਦਿੰਦੇ ਆ। ਲਓ ਜੀ, ਖੇਤ ਆ ਗਏ ਤੇ ਗਿੱਲਾ ਗਾ ਥੋੜਾ ਥੋੜਾ, ਵੈਸੇ ਜ਼ਿਆਦਾ ਨਹੀਂ ਹੈਗਾ, ਹੁਣ ਤਾਂ ਕੱਲ ਭਰਿਆ ਤੀ ਮੀਂਹ ਆਹ ਧੁੱਪ ਕਰਕੇ। ਤੇ ਚਾਰ ਵਜੇ ਪਏ ਨੇ ਤੇ ਟੈਂਪਰੇਚਰ ਹੋ ਰਿਹਾ ਚਾਲੀ ਤੇ ਵੜਦਿਆਂ ਹਰਾ। ਗਰਮੀ ਬਹੁਤ ਜ਼ਿਆਦਾ ਆ, ਜਮੀ ਸੁੱਕ ਗਿਆ। ਦੇਖੋ, ਕੱਲ੍ਹ ਹੀ ਭਰਿਆ ਤੀ ਹਜੇ, ਪਤਾ ਵੀ ਨਹੀਂ ਲੱਗਦਾ, ਐਂ ਲੱਗਦਾ ਜਿਵੇਂ ਹਫ਼ਤਾ ਦੋ ਹਫ਼ਤੇ ਪਹਿਲਾਂ ਦਾ ਭਰਿਆ ਹੁੰਦਾ। ਮਾੜੀ ਮੋਟੀ ਗਿੱਲ ਵੀ ਨਹੀਂ ਰਹੀ। ਤੇ ਬਾਕੀ ਵੱਢ ਲਈਏ ਫਿਰ ਆਹ ਹਰਾ, ਦੋ ਕੁ ਥੱਬੇ ਵੱਢਾਂਗੇ, ਦੇਖਾਂਗੇ ਸਵੇਰ ਖਾਤਰ ਵੱਢਾਂਗੇ, ਨਹੀਂ ਫਿਰ ਢੇਰੀ ਕੋ ਆਥਣ ਖਾਤਰ ਵੀ ਵੱਢ ਲਵਾਂਗੇ। ਚੱਲ ਦੇਖਦੇ ਹਾਂ, ਪਹਿਲਾਂ ਵੱਢਦੇ ਹਾਂ, ਫਿਰ ਦੱਸਦੇ ਹਾਂ ਤੁਹਾਨੂੰ ਕੀ ਬਣਦਾ। ਲਓ ਜੀ, ਵੱਢੀਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਹਾਂਜੀ, ਮੱਝਾਂ ਨੂੰ ਵੀ ਆ ਗਏ ਤੀ ਆਪਾਂ ਖੇਤੋਂ ਤੇ ਮੱਝਾਂ ਨੂੰ ਆ ਕੇ ਰਲਾ ਤੇ ਕੱਖ ਖਾਈ ਜਾਂਦੀਆਂ ਨੇ। ਤੇ ਬੱਚੇ ਵੀ ਬਿਠਿਆ ਤੇ ਬਾਰੇ ਛਤਰੀ ਤੇ ਬੱਚੇ ਦਿਖਾਉਣੇ ਆ, ਕਰੋ ਜੀ ਚੈੱਕ। ਲਓ ਜੀ, ਧਾਰਾਂ ਧੂਰਾਂ ਚੋ ਲੀਆਂ ਆਪਾਂ ਤੇ ਬਾਕੀ ਹੁਣ ਨਮਾਈਏ ਯਾਰ, ਮੈਸਾਂ ਦਾ ਬੁਰਾ ਹਾਲ ਹੋਇਆ ਪਿਆ। ਨਮਾ ਕੇ ਕੱਟੀ ਤੇ ਝੋਟੀ ਤਾਂ ਬੰਨੀਏ ਬਾਹਰ, ਪਹਿਲਾਂ ਲਾਈਟ ਲਾ ਲਈਏ। ਇੱਕ ਮਿੰਟ।